ਨਾ ਤੂੰ ਮਾਏ ਮਾਤਾ ਨੂੰ ਵੀ ਸੁਝਾ ਕੋਈ ਆ ਜਦੋਂ ਲੈਣ ਆਏ ਨੇ ਦੋ ਜਣੇ ਤਾਂ ਇੰਨਾ ਤਾਂ ਨਾ ਹੋ ਕਰ ਤੂੰ ਬਈ ਤੁਹਾਨੂੰ ਤਾਂ ਹੋ ਰਿਹਾ ਹੈ ਵੀ ਕਰੋ ਕੁੜੀ ਜਾਵੇ ਜਾਵੇ ਨਹੀਂ ਤੁਸੀਂ ਉਹਨਾਂ ਦੇ ਜਦੋਂ ਹੁਣ ਨੀਵੇਂ ਹੋ ਕੇ ਆਏ ਨੇ ਤੂੰ ਉਹਨਾਂ ਦੀ ਪੱਖ ਦੀਆਂ ਪੱਖ ਗਿਆ ਜਦੋਂ ਆਏ ਆ ਹੁਣ ਨੀਵਾ ਹੋ ਕੇ ਤੇ ਤਾਂ ਤੂੰ ਹੱਕ ਦੀ ਗੱਲ ਸੁਣਨ ਦਾ ਤਾਂ ਤੂੰ ਪੱਠੇ ਪੁੱਠਾ ਪਈ ਜਾਨੀ ਆ ਪੁੱਠਾ ਮੈਂ ਕੁਛ ਨਹੀਂ ਪੈਂਦੀ ਹੋਗੀ ਮਾਤਾ ਪੁੱਛ ਨਹੀਂ ਪੁੱਠਾ ਪੈਂਦੀ ਹੈ ਕਿ ਮੈਂ ਤਾਂ ਇਹ ਕਹਿੰਨੀ ਵੀ ਦੇਖ ਭਾਈ ਜੇ ਤਾ ਉਹ ਸੱਤਾ ਪੂਰੀਆਂ ਨਹੀਂ ਜਾਣਾ ਚਾਹੁੰਦੀ ਆ ਤੂੰ ਕੋਈ ਨਹੀਂ ਸੱਤਾ ਮੈਂ ਇਹਨੂੰ ਕਹਿੰਦਾ ਇਹ ਕਹਿੰਦਾ ਭਾਈ ਰੱਖ ਲਾਂ ਮਾਰਾ ਮੋਟਾ ਮੰਮੀ ਦਬਾਉ ਲੋਕਾਂ ਮਲੇ ਜੇ ਹੁਣ ਚਾਰ ਬੰਦੇ ਬੈਠੇ ਆ ਅੱਜ ਜੇ ਕਹਿੰਦੇ ਬੜਜੂਗਾ ਇਹ ਤੁਰਜੂ ਘਰ ਵਸਤਾ ਨਾ ਭਾਈ ਇਹ ਤਾਂ ਗੱਲ ਲੋਟ ਨਹੀਂ ਆਉਂਦੀ ਹੈ ਕਿ ਮੈਂ ਤਾਂ ਜਿਵੇਂ ਕਹਿੰਦਾ ਦੇਖ ਭਾਈ ਮੈਂ ਕਾਲਿਆ ਤੈਨੂੰ ਐ ਕਹਿੰਨੇ ਆ ਭਾਈ ਕਿ ਕਿਵੇਂ ਬਣਨਾ ਚਾਹੀਦਾ ਇਹ ਲਾਉਣਗੇ ਨੋਕਰ ਚੋਕਰ ਨਾ ਭਾਈ ਨੋਕਰ ਲਾਉਣਗੇ ਮੈਂ ਪੁੱਤ ਸਾਰਾ ਪੁੱਤ ਕੇ ਲੈ ਆਇਆ ਨਾ ਉਹ ਨਹੀਂ ਹੁੰਦਾ ਮੇਰੀ ਗਾਛੋਂ ਮੈਂ ਤਾਂ ਫਿਰ ਤੇਰੇ ਜੁੰਡੇ ਫੜੂੰਗੀ ਨਾ ਇਹਦੇ ਫੜਦੀ ਆ ਹਾਂ ਐ ਕਹਿੰਦੇ ਫਿਰ ਜੇ ਕੁੜੀ ਨੂੰ ਤੰਗ ਕਰਨਗੇ ਮੈਂ ਤੈਨੂੰ ਜ਼ਿੰਮੇਵਾਰਾਂ ਵਿੱਚ ਤੇਰੇ ਨਾਲ ਤੋਰਦੀ ਮੈਂ ਕੁੜੀ ਇੰਨਾ ਨਾਲ ਨਹੀਂ ਮੈਂ ਤੋਰਦੀ ਇਹ ਪਹਿਲਾਂ ਪਸਕੇ ਲੈਣ ਨੂੰ ਇਹ ਕਹਾਂ ਵੀ ਰੱਖਾਂ ਨਾ ਹਾਂ ਤਾਂ ਤੰਗਦਾ ਸੀ ਪਹਿਲਾਂ ਵੀ ਕਰਿਆ ਨੂ ਤੇ ਕੀ ਤੰਗ ਕਰਿਆ ਪੁੱਤ ਰੈਨ ਤਾਂ ਕਹ ਜੀ ਕਹਵਾ ਇੱਥੇ ਕਰਨਾ ਜਦੋਂ ਮੈਂ ਮੈਂ ਤੁਹਾਨੂੰ ਖਸਾ ਕੇ ਇਹ ਗੱਲ ਕਰਕੇ ਦੁੱਤਾ ਜੀ ਵੀ ਦੇਖ ਭਾਈ ਮੇਰੀ ਕੁੜੀ ਕੰਮ ਨਹੀਂ ਕਰਦੀ ਕੰਮ-ਤਮਮ ਤਾਂ ਆਪਣੇ ਨੇ ਹਾਈ ਨਹੀਂਗਾ ਕਿੰਨਾ ਕੰਮ ਹੈ ਆਪਣੇ ਘਰੇ ਤੈਨੂੰ ਵੀ ਪਤੀਏ ਘਰ ਨੂੰ ਪੁੱਛ ਲੈ ਕਿੰਨਾ ਕੰਮ ਹੈ ਆਪਣੇ ਘਰੇ ਫਿਰ ਉਦੋਂ ਤਾਂ ਤਾਂ ਇਹ ਕਹਤੀ ਕਹਿੰਦਾ ਅਸੀਂ ਰੋਟੀ ਨਹੀਂ ਲਾਉਂਦੇ ਅਸੀਂ ਭਾਂਟੇ ਨਹੀਂ ਮੰਜਾਉਂਦੇ ਆ ਰੋਟੀ ਤਾਂ ਹੁਣ ਆਪ ਹੀ ਕਹਿੰਦਾ ਸੁਆਹ ਲੱਗਦਾ ਪਕਾਉਂਦਾ ਨੁਹਾਟੀਆਂ ਰੋਟੀਆਂ ਜਦੋਂ ਫਿਰ ਇਹ ਤਾਂ ਸਿੱਖੀ ਬਣੀ ਮੇਰੀ ਗੱਲ ਸੁਣਵਾ ਤਾ ਰੋਟੀ ਘਰੇ ਪਹਿਲਾਂ ਤਾਂ ਬਕਾਈ ਨਹੀਂ ਹੈਗੀ ਜਦ ਤੇਰੀ ਸੱਸ ਨੇ ਬਕਾਈ ਨਹੀਂ ਹੈਗੀ ਹੁਣ ਕਰਨਾ ਪਹੁੰਚੀ ਨਹੀਂ ਹੈਗੀ ਵੇਲੇ ਬੈਠ ਕੇ ਨਾ ਕੀ ਮੈਂ ਟਾਈਮ ਪਾਸ ਹੋਪਾ ਫਿਰ 15 ਲੱਖ ਦਿੱਤੇ ਅਸੀਂ ਨੇ ਇਸੇ ਗੱਲ ਨੂੰ ਦਿੱਤਾ ਵੀ ਭਾਈ ਸਾਡੀ ਕੁੜੀ ਨਾ ਤਾਂ ਰੋਟੀ ਉਹ 15 ਲੱਖ ਤਾਂ ਦਿੱਤਾ ਨਹੀਂ 15 ਲੱਖ ਫਿਰ ਕੱਲਾ ਉਹਦੇ ਰੋਟੀ ਪੇਕ ਕੁਝ ਕੰਮ ਕਰਦੀ ਨਹੀਂ ਹੈ ਨਾ ਅਸੀਂ ਰੋਟੀ ਭਾਈ ਮੈਂ ਤਾਂ ਕਹਿੰਨੀ ਵੀ ਤੇ ਰੋਟੀ ਲੱਗੀ ਵੀ ਨਹੀਂ ਪਤਾਇਆ ਕਰਦੇ ਆ ਜਿਹੜਾ 15 ਲੱਖਾਂ ਜੀ ਮੋੜਦਾਨੇ ਆ ਫਿਰ ਤਾਂ ਕੰਮ ਕਰ ਲੂ ਉਸਤੇ ਮੇਰੀ ਗੱਲ ਸੁਣ ਭਾਈ ਅਸੀਂ ਅਸੀਂ ਨੇ ਕੀ ਕਰਨੇ ਨੇ ਅਸੀਂ ਨੇ ਮੋੜਨ ਵਾਸਤੇ ਨਹੀਂ ਪੈਸੇ ਦਿੱਤੇ ਹੈਗੇ ਅਸੀਂ ਤਾਂ ਕਹਿੰਦੇ ਵੀ ਬਸ ਸਾਡੀ ਕੁੜੀ ਕੰਮ ਮੈਂ ਤਾਂ लाडली ਰੱਖੀ ਹੈ ਨਾ ਹੀ ਨਹੀਂ ਪਰ ਮੰਮੀ ਮੜਾ ਮਟਾ ਤਾਂ ਕੰਮ ਕਰਨਾ ਪਊਗਾ ਇਹਦਾ ਆਹ ਬੇਲੀ ਤਾਂ ਨਹੀਂ ਘਵਾਉਂਦੇ ਇੱਥੇ ਬਹਿ ਕੇ ਇਹ ਤਾਂ ਜੀ ਤੁਹੇ ਸਾਹ ਆਹ ਇਹ ਤਾਂ ਭਈ ਪਾਣੀ ਦੇ ਮਧਾਣੀ ਹੈ ਉਹਦਾ ਨਾਂ ਤਾਂ ਕਹਿੰਦੇ ਪਾਣੀ ਚ ਮਧਾਣੀ ਨਾ ਤਾਂ ਕਿਉਂ ਆਵੇ ਇਹਦਾ ਕਹਿੰਦੀ ਆ ਬਈ ਗੱਲ ਕੋਈ ਨਿਬੜੇ ਨਿਬੜੇ ਇਹ ਤਾਂ ਗੱਲ ਉੱਥੇ ਆ ਮਧਾਣੀ ਨਾ ਇਹ ਤਾਂ ਪਾਈ ਹੋਈ ਬਸ ਪਹਿਲਾਂ ਤਾਂ ਨੌਕਰਾ ਪਰ ਤੁਸੀਂ ਕਹਿੰਦਾ ਭਈ ਰੱਖ ਲੈਣਾ ਜੀ ਉਹ ਵੀ ਰੱਖ ਲਵਾਂਗੇ ਉਹਦੇ ਨੂੰ 15 ਲੱਖ ਵੀ ਪੈਸੇ ਚ ਲੈਦਾਗੇ 15 ਲੱਖ ਦੀ 15 ਲੱਖ ਦੀ ਉੱਦੇ ਦੀ ਗੱਲ ਕਰੀਏ ਜੀ ਦੂਜੀ ਉਹਦਾ ਗੱਲ ਵੀ ਚੱਲ ਆਪਾਂ ਇਹ ਨਹੀਂ ਚੱਲਿਆ ਰੋਟੀ ਪਾਣੀ ਤੇ ਬਣਾ ਸਕਦੀ ਹੈ ਹਾਂ ਉਹ ਨਹੀਂ ਕਿਹਾ ਜਾਣਾ ਕਿ ਇਹ ਆਪ ਵੀ ਚਾਹ ਜਾਣੇ ਤਿਆਰ ਜਾਣੇ ਕਿਨੇ ਰੁਕੇ ਬਣ ਵੀ ਚਾਹਦੇ ਜੀ ਇਹ ਤਾਂ ਬਸ ਰੋਟੀ ਪਾਣੀ ਤੇ ਬਣਾ ਸਕਦਾ ਨਾ ਚਲ ਜੇ ਗੁਹਾ ਕੁੜਾ ਆਪਾਂ ਮੰਨਿਆ ਉਹ ਚਾਲੇ ਬੰਨਿਆ ਚਲੋ ਲਾ ਲਾਂਗੇ ਹੈ ਲੈ ਉਹਦਾ ਆਇਆ ਸਭ ਦੋਨਾਂ ਦੀ ਕੋਈ ਹੋਰ ਬਾਤ ਹੀ ਹੈ ਯਾਰ ਮੈਂ ਕੰਮ ਕਰ ਵਿੱਚ ਰੁਕਦਾ ਨਹੀਂ ਆਈ ਹੈ ਰੁਕੀ ਦਾ ਦੇਖੋ ਉਹ ਵੀ ਹੋਰ ਕੰਮ ਹੈ ਨਾ ਇਹ ਗੱਲਬਾਤ ਆ ਮੈਂ ਨੂੰ ਦੇਖਾਂ ਬੈਠਿਆਂ ਆਪਾਂ ਸਾਰੇ ਜਾਨੇ ਘਰ ਦੇ ਯਾਰ ਤੇ ਬੈਠੇ ਆ। ਉਹ ਹੀ ਕੁੜੀ ਲਾ ਲਾਂਗੇ ਆਪਾਂ। ਧਾੜੂ ਪੋਚੇ ਲਾ ਲਾਂਗੇ। ਰੋਟੀ ਦੇ ਕੱਪੜੇ ਧੋ ਸਕਦੀ ਐ ਇਹ। ਇੰਨੇ ਦਾ ਕਰ ਲੂਗੀ। ਦੱਸ ਤੇ ਭਾਈ ਕੁੜੀਏ। ਨਾ ਅੱਛਾ। ਐਂਦਾ ਤਾਂ ਗਗਨ ਤੈਨੂੰ ਕਰਨਾ ਪਊ ਬਈ। ਰੋਬਰੇ ਕਾਲੂ ਕਹੂਗੀ ਮੈਨੂੰ ਰੋਟੀ ਖਾਣ ਵਾਸਤੇ ਬੰਦਾ ਰੱਖੋ। ਮੇਰੇ ਮੂੰਹ ਚ ਬੁਰਕੀਆਂ ਪੋਣੇ ਪਣ ਗਿਆ ਮੈਨੂੰ ਫਿਰ ਹਿਸਾਬ। ਐ ਛੋਟੀ ਜਿਹੀ ਮੈਂ ਚੱਲਦਾ ਹੁੰਦਾ ਯਾਰ। ਹੋ ਸਕਦਾ। ਹੋ ਸਕਦਾ ਤੇ ਕੀ ਹੋ ਸਕਦਾ? ਹੋ ਸਕਦਾ ਯਾਰ। ਤੂੰ ਜਾਣ ਲੈ ਲਛਣੀ ਨਹੀਂ ਹੈਗੀ ਤੇਰੇ ਮੇਰੇ ਨਾਲ। ਤੂੰ ਘਰ ਬਸਾਉਣਾ ਹੈ ਕਿ ਨਹੀਂ ਬਸਾਉਣਾ। ਤੂੰ ਉਈ ਹੋ ਗਿਆ ਅੱਜ ਲੋਕਾ ਰੱਖਾ ਸਾਰੇ ਲੋਆਂ ਲਵਾਵੇਂਗਾ ਹਾਂ ਬਾਕੀ ਚਲ ਭਾਈ ਫਿਰ ਐਸੀ ਐੇ ਕਰਦੇ ਆਂਗੇ ਅਸੀਂ 5-7 ਦਿਨ ਤੋੜ ਕੇ ਦੇਖ ਲੈਨੇ ਆਂ ਠੀਕ ਹੈ ਬੀਜੇ ਤਾਂ ਲਾਉਣਗੇ ਤਾਂ ਠੀਕ ਹੈ ਨਹੀਂ ਫਿਰ ਇੰਦਾਂ ਨਹੀਂ ਮਰਤੀ ਆ ਜੀ ਫਿਰ ਅੱਧਾ ਜਾਮਾਂਗੇ ਲੈ ਆਂ ਭਾਈ ਨਾ ਵਿਚਾ ਨਹੀਂ ਨਾ ਕਰਦਾ ਇਹਨਾਂ ਨੂੰ ਵਿਚਾਈਦਾ ਤੈਨੂੰ ਕਹਿਦਾ ਭਾਈ ਗੋਹੇ ਟੂੜੇ ਵਾਲੀ ਕੱਪੜੇ ਤੋੜ ਲੀਡੇ ਵਾਲੀ ਬਾਰ ਮੁੱਟੀ-ਮੁੱਟੀ ਇਹ ਪਕਾ ਲੈ ਚਲ ਬਸ ਆਪਾਂ ਤਾਂ ਆਏ ਜੀ ਨਾ ਮੈਂ ਇਹਨੂੰ ਗੱਲ ਕਹੀ ਤੀ ਕਹਿੰਦੀ ਵਿਚਾ ਬੈਠਾ ਭਾਈ ਹਾਂ ਉਹ ਗਿਆ ਲੈ ਯਾਰ ਵੀ ਰੋਟੀ ਦੀ ਇਹ ਦੇ ਕੱਲ ਰੋਟੀ ਆ ਪਈ ਕਿਹ ਪਰੌਣੀ ਕੋ ਮੈਂ ਵੀ ਕਹੇ ਚ ਲੈ ਜਾ ਬਲੈਕ ਉਹ ਰਹਿਣ ਦੇ ਵਾ ਰੋਟੀ ਦਾ ਮਤਲਬ ਨੂੰ ਬਣਾਉਣੀ ਕੋ ਲੈ ਬਾਕੀ ਮੈਂ ਕਹਿੰਦਾ ਬਾਕੀਆਂ ਮਾਦੇ ਬੰਦੇ ਆਪਾਂ ਨੌਕਰਾ ਕਰ ਲੈ ਚੱਲ ਭਾਈ ਗਾਲੇ ਫੇਰ ਅਸੀਂ 5-7 ਦਿਨ ਤੋਰ ਕੇ ਦੇਖ ਲੈਣਿਆ ਕਹੀਂ ਕਿ ਨਹੀਂ ਫੇਰ 5-7 ਦਿਨ ਤੋਰ ਦਨੇਗੇ ਫੇਰ ਦੇਖ ਜੇ ਜੇ ਇਹਨਾਂ ਨੇ ਇਹੀ ਕੁਛ ਕਰਿਆ ਫੇਰ ਅਸੀਂ ਨਹੀਂ ਇਹ ਕੰਮ ਕਰਦੇ ਸੀਗੇ ਫੇਰ ਅਸੀਂ ਲੈਣਾ ਸਾਨੂੰ ਵੀ ਲੋੜ ਹੈ ਕਾਹਦੇ ਅਸੀਂ ਕੀੜੇ ਮਾਰਦੇ ਆ ਨਹੀਂ ਅੱਜ ਕਿਹੜਾ ਕੀੜੇ ਮਾਰਦੇ ਠੀਕ ਹੈ ਸਾਨੂੰ ਵੀ ਲੋੜ ਹੈ ਅਸੀਂ ਆਵਾ ਘਰ ਬਸਾਉਣਾ ਲੋਕ ਉਥੇ ਮਜ਼ਾਕ ਕਰਦੇ ਸੀ ਕਿ ਭਾ ਨੀ ਇੰਨੇ ਚ ਘਾਟ ਹੈ ਵੀ ਆ ਤੂੰ ਤਾਂ ਆ ਜਾਣਾ ਤੇਰੀ ਮਾਂ ਨੇ ਇੱਕ ਵਾਰੀ ਵੀ ਗੱਲ ਕਰੀ ਹੈ ਸਾਡੇ ਨਾਲ ਉਹ ਮਾਂ ਵੀ ਫੇਰੀ ਆ ਉਹ ਜੇ ਸਿੱਧੇ ਨੂੰ ਗੱਲ ਕਰੋਗੇ ਜਾਂ ਮੇਰੇ ਨਾਲ ਬਾੜ-ਬੜ ਪੈਣੇ ਮੇਰੀ ਗੱਲ ਸੁਣ ਲੈ ਯਾਰ ਉੱਥੇ ਵੀ ਉਸੇ ਨੂੰ ਕਹਿੰਦੇ ਲੋਕ ਪੂਰੇ ਬੜੇ ਪਿੰਡ ਜਿਹੜੇ ਕਹਿੰਦੇ ਕਰੇ ਬਿਛਾਰ ਕੇ ਨਾ ਮੇਰੀ ਦੀ ਕੋਈ ਕੰਮ ਦੀ ਕੀ ਗੱਲ ਬਾਤ ਦੇ ਕੀ ਹਾਂ ਕਾਦੀ ਲੜਾਈ ਹੋ ਗਈ ਹੁਣ ਜੇ ਤੂੰ ਮੇਰੀ ਮਾਂ ਦੀ ਗੱਲ ਮਾਂ ਦੀ ਗੱਲ ਕਰਦੀ ਐ ਤਾਂ ਕਹਿੰਦੀ ਭਾਈ ਜੀ ਐਂ ਕਰਦੇ ਨਵੇੜ ਲੋ ਜੋਤ ਲਾਗ ਦੀ ਗੱਲ ਕਰਦੀ ਐ ਮੈਂ ਨਹੀਂ ਚਾਹੁੰਦਾ ਠੀਕ ਐ ਯਾਰ ਸਾਡੇ ਘਰੇ ਵੀ ਪੈਣਾ ਨੇ ਕੁੜੀਆਂ ਹੈਗੀਆਂ ਨੇ ਠੀਕ ਐ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਕੁੜੀ ਦਾ ਕਰੋ ਜਿਹੜੇ ਜਗੋ ਤਲਾਕ ਤੇ ਗੱਲ ਪਹੁੰਚੇ ਮੈਂ ਤਾਂ ਅਹੀਂ ਆ ਪਾਉਣਾ ਉਹ ਬੁੜੀਆਂ ਨਹੀਂ ਗੱਲ ਹੁੰਦੀਆਂ ਕਰਨਾ ਭਾਉਣ ਦੀ ਚੱਲ ਭਾਈ ਫਿਰ ਗੱਗਨਾ ਹੀ ਕਰੋ ਫਿਰ ਤੁਸੀਂ ਨੰਦਪੁਰ ਜਾਈ ਗੱਲ ਕਰ ਲਓ ਵੀ ਕਿਵੇਂ ਬਣਨਦੀ ਹੁੰਦੇਗਾ ਇਹ ਕਰਨਾ ਤਾਂ ਕਹਿਂਦੀ ਦੱਸਿਆ ਨਹੀਂ ਕਰਦਾ ਉਹ ਆਪਦੇ ਕਰੇ 4:00 ਵਜੇ ਰਹੇ ਇਹ ਉਹਦੇ ਦੇ 4:00 ਵਜੇ ਆਪਦੇ ਉੱਥੇ ਜਾ ਕੇ ਠੀਕ ਆ ਆਓ ਚ ਰੇਂਜੇ ਲੜੀਆਂ ਦੇ ਨਾਲ ਤੇ ਇਹਨਾਂ ਤੋਂ ਵਾੜ ਘਾਟ ਕਰੀ ਜਾਂਦੇ ਤੁਸੀਂ ਉਹ ਇਹ ਆਵੇ ਸੋਹਣੀ ਲੱਗਦੀ ਤੋਂ ਉਹਦੇ ਲੈ ਕੇ ਜਾਂਦਾ ਬਹੁਤ ਸਮਾਂ ਲੱਗਦਾ ਉਹ ਇਹ ਤਨ ਵੀ ਨਹੀਂ ਬੈਠੀ ਨੋ ਹੋਵੇ ਚੱਲ ਦੇ ਇਨਾਂ 'ਚ ਫਰਕ ਪਈ ਜਾਂ ਦੋਨਾਂ ਜੀਆਂ 'ਚ ਕੋਈ ਮੰਡਲਾ ਸਿਆਣਾ ਰਹਿ ਗਾ ਦੋ ਮ ਦੇਖ ਲੋ ਭਾਈ ਫੇਰ ਸਿਦਾਸਨ ਤੋੜ ਕੇ ਰਾਜੀ ਨਹੀਂ ਮੈਂ ਤਾਂ ਹੋ ਭਾਈ ਚੱਲ ਹੁਣ ਮਾਮੇ ਦੇ ਮੂੰਹ ਨੂੰ ਰੱਖਣੀ ਪਊ ਭਾਈ ਭਾਈ ਫੇਰ ਵੀ ਭਾਈ ਨਾਲ ਤੋੜੇ ਨਹੀਂ ਜਾਂਦੀ ਰਿਸ਼ਤੇਦਾਰੀ ਜਿਹੜਾ ਅਗਲਾ ਜ਼ਿੰਮੇਵਾਰੀ ਲੈ ਰਿਆ ਭਾਈ ਮੈਂ ਕੈ ਕੇ ਲੈ ਆਇਆ ਇਹਨੂੰ ਸਾਰਾ ਕੁਝ ਕੈ ਕੇ ਲੈ ਆਇਆ ਵੀ ਬੰਦੇ ਰੱਖਣਗੇ ਭਾਈ ਉਹ ਤਾਂ ਸਾਰਾ ਫੇਰ ਸਵੇਰ ਨੂੰ ਦੇਖ ਲੈ ਜੇ ਭਾਈ ਹੁਣ ਇਹ ਤਾਂ ਜ਼ਿੰਮੇਵਾਰੀ ਲੈ ਆਇਆ ਨਾਲ ਜੇ ਇਹਦੀ ਮਾਂ ਬੋਲੀ ਮਾੜਾ ਚੰਗਾ ਫੇਰ ਇਹਨੂੰ ਨਹੀਂ ਕਦੇ ਜ਼ਿੰਮੇਵਾਰੀ ਆਪਣੀ ਹੈ ਪਹਿਲਾਂ ਇੱਕ ਬੇਟਾ ਮਹੀਨਾ ਰਹਿ ਗਿਆ ਹੀ ਜੇ ਉਹ ਪੁੱਤ ਹੈ ਇਹਦੇ ਕਿਤੇ ਮੰਮੀ ਨੇ ਕਿਹਾ ਕਈ ਨਹੀਂ ਤੋੜੀਏ ਦਾ ਅੱਛਾ ਉਹ ਦਿਨ ਵੀ ਦੇਖਿਆ ਮਮੀ ਨੇ ਕੁਝ ਨਹੀਂ ਕਿਹਾ ਫਿਰ ਕੰਮ ਨਿਕਲਦਾ ਨਹੀਂ ਮੈਂ ਹੋਰ ਕੋਈ ਚੱਕਰ ਨਹੀਂ ਉਹ ਤਾਂ ਨਹੀਂ ਕੁਝ ਹੋਈ ਨਹੀਂ ਕਹਿੰਦੀ ਉਹਨੂੰ ਵੀ ਲੋੜ ਹੈ ਠੀਕ ਹੈ ਇਹ ਨੂੰ ਕਰੇ ਹੋਵੇ ਸੋਣਾ ਲੱਗਦਾ ਕੌਣ ਕਹਿਣਾ ਹੁੰਦਾ ਜੇ ਅੱਜ ਕਰ ਉਹ ਜਿਹੜੇ ਜਲਾ ਫਿਰ ਐਂਗਲ ਲੱਭਾਉਂਦੇ ਸੀ ਇਹ ਗੱਲ ਦੇ ਕੋਈ ਕਰਨਾ ਨਾ ਚਾਹ ਉਹ ਹਾਂ ਰੁਕੀ ਉਹ ਪੱਸਾ ਗਾਂ ਨੂੰ ਉੱਥੇ ਖਾਣ ਨਹੀਂ ਹੁੰਦਾ ਲੈ ਭਾਈ ਤੂੰ ਕੱਪੜੇ ਪਾ ਉਹਦੇ ਬੈਜ ਪਾ ਹੋਰ ਕੋਈ ਨਹੀਂ ਰੱਖਣਗੇ ਸਭ ਕੁਝ ਕਰਨਗੇ ਉਹਦਾ ਬੈਜ ਕੱਪੜੇ ਉੱਪਰ ਯਾ ਚਾ ਮੈਂ ਕੱਲ੍ਹ ਆਇਆ ਕਰ ਪਰਸੋਂ ਨੂੰ ਆਉਂਗੀ ਫਿਰ ਮੈਂ ਹਾਂਜੀ ਮਾਤਾ ਤੂੰ ਤਾਂ ਤੇਰੇ ਨਾਲ ਹੀ ਬਗ ਜਾ ਮਾਤਾ ਦੇਖਾ ਹੀ ਕੋਈ ਗੱਲ ਨਹੀਂ ਤਾਨੂੰ ਵੀ ਲੋੜ ਹੈ ਠੀਕ ਹੈ ਘਰ ਬਸੂ ਦਾ ਉਹਨਾਂ ਲੱਗਦਾ ਪੂਰੇ ਬਿਠਾ ਕੇ ਕੀ ਕਰਨੀਂ ਜੂਰ ਫਿਰ ਜੇ ਮੈਂ ਕਹਾਂ ਉਹੀ ਤਾਂ ਗੱਲ ਮੈਂ ਕਹਿੰਨੀ ਵੀ ਉਹਦੇ ਨਹੀਂ ਵੀ ਭਾਈ ਆਹ ਕੰਮ ਕਰ ਲੋ ਘਰੇ ਸਾਡੇ ਵੀ ਤੀ ਤਸ ਬੱਠੀ ਸੋਹਣੀ ਲੱਗ ਜੇ ਤੂੰ ਕੀ ਰਾਸੀ ਨੇ ਕਰਤਾ ਸਾਡੇ ਸੋਹਣੀ ਲੱਗਦੇ ਹੈਗੇ ਕੋਈ ਕਰਨਾ ਮਾਤਾ ਕੋਈ ਅਜਿਹਾ ਕੰਮ ਨਹੀਂ ਕਰ ਰਿਹਾ ਠੀਕ ਹੈ ਜਿੰਨਾ ਪਾ ਦੋ ਜਿਹੜੇ ਦੋਨੋਂ ਕੰਮ ਰੱਖ ਲਾਂਗੇ ਛੋਟੀ ਬਣੀਏ ਬਣਾ ਲਿਆ ਕਰੂ ਤੂੰ ਜਿਹੜਾ ਬਾਕੀ ਕੰਮ ਆ ਬਾਹਰ ਦਾ ਉਹ ਜੇ ਮਾਈਕਰਾ ਦਾ ਕਰੂਗਾ ਉਹ ਆਪਾਂ ਕਿਦੋਂ ਨੋਕਾ ਰੱਖ ਲਾਂਗੇ ਚੱਲ ਭਾਈ ਪੁੱਛ ਲੈ ਫਿਰ ਕਾਲੇ ਨੂੰ ਪੁੱਛ ਲੈ ਬੂ ਮਾਮਾ ਚਾਹ ਭਾਈ ਨਾ ਮਾ ਠੀਕ ਹੈ ਹਾਂ ਇਹ ਜੋ ਮੇਰਾ ਲੈਂਦਾ ਵਿੱਚ ਨਸਤ ਭਾਈ ਮੈਂ ਪੰਜ ਚਾਰ ਦਿਨਾਂ ਨੂੰ ਆਉਂਗੀ ਭਾਈ ਦੇਖ ਲਾਂਗੇ ਵੀ ਕਿਵੇਂ ਕੁੜੀ ਵੀ ਦੱਸੂ ਦੇਣਾ ਉਹ ਰਾਤ ਆਉਂ। ਛੁਟਾ ਕਰ ਹੈ ਭਾਈ ਜਦੋਂ ਮਰਜੀ ਆਓ ਤੁਸੀਂ ਆਓ ਕਰਤੇ ਆ ਕਰਨਾ ਹੁਣ ਵਜੇ ਆਪਣਾ ਅਗਲੇ ਹੁਣ ਆਪਾਂ 3 ਮਹੀਨੇ ਵਿਆਹ ਨੂੰ ਹੋਏ ਸੀਗੇ ਕਿੰਨਾ ਕਲੇ ਪੈ ਗਿਆ ਆਪਣੇ ਗਾ ਬਾਲਾ ਪੱਤਾ ਭਾਈ ਤੁਸੀਂ ਨੇ ਆਪਦੇ ਆਪ ਪਾ ਲਿਆ ਚੱਲ ਜਿਵੇਂ ਮਰਜੀ ਪਾ ਲਿਆ ਹੁਣ ਸਾਰੇ ਗੱਲਾਂ ਇਹਦਾੋਂ ਦਾ ਫਾਇਦਾ ਨਹੀਂ ਅਜੀ ਪਾ ਲਿਆ ਤੁਸੀਂ ਪਾ ਲਿਆ ਛੱਡੋ ਗੱਲਾਂ ਦੇ ਮੈਨੂੰ ਜਾਣ ਦੇ ਘਰ ਬਸਣ ਦੇ ਮਾੜਾ ਮਾੜਾ ਤੂੰ ਸਮਝਾਇਆ ਕਰ ਮਾੜਾ ਮਾੜਾ ਹੱਕ ਹੁੰਦਾ ਦੇਖ ਕੋਈ ਤੀਨੇ ਮਾਂ ਦੀ ਗੱਲ ਸੁਣਦੀ ਹੁੰਦੀ ਹੈ ਆਪਾਂ ਇੰਜੇ ਠੀਕਾ ਸਾਨੂੰ ਹੈਗਾ ਮੈਨੂੰ ਪਤਾ ਹੈ ਹਰ ਇੱਕ ਮਾਂ ਨੂੰ ਆਪਣੀ ਚੀਜ਼ ਦਾ ਫਿਕਰ ਹੁੰਦਾ ਹੈ ਪਰ ਤੂੰ ਮਾੜਾ ਮਾੜਾ ਨੂੰ ਸਮਝਾਇਆ ਕਰ ਤੂੰ ਤਾਂ ਮੈਨੂੰ ਹੀ ਮਤਾਂ ਦੇਣ ਲੱਗ ਗਿਆ ਮੇਰੇ ਤੋਂ ਵੱਡਾ ਹੋ ਕੇ ਖੜ ਗਿਆ ਬੱਸ ਕਰ ਬੱਸ ਪਰ ਜੋ ਘਰ ਦਾ ਜਿਹਦਾ ਮਤਲਬ ਹਮ ਦੇਣੀਏ ਪੈਂਦੀ ਆ ਨਹੀਂ ਨਹੀਂ ਤੂੰ ਤਾਂ ਮੈਨੂੰ ਹੀ ਵੱਡਾ ਹੋ ਕੇ ਖੜ ਕੇ ਮੈਨੂੰ ਹੀ ਮਤਾਂ ਦੇਣ ਲੱਗ ਗਿਆ ਹੁਣ ਕੀ ਬਣੇ ਲ ਹੁਣੀ ਸੁਣੀ ਮੇਰੇ ਮੂਰੇ ਬੋਲੀਆਂ ਜਾਂ ਨਾ ਫੇਰ ਕਿੱਥੇ ਪੂਰੇ ਬੋਲਣਾਂ ਦੀ ਗੱਲ ਨਹੀਂ ਹੈਗੀ ਮਾ ਕੀ ਇਹ ਪਿਆਰ ਹੈ ਕਰਦੀ ਤੂੰ ਨੂੰ ਪਤਾ ਕੋਈ ਨਹੀਂ ਗੱਲ ਬਾਤ ਉਹ ਵੀ ਮਾਂ ਦਾ ਕੱਟੇ ਜਿਹਨ ਕੱਪੜੇ ਪਾਉਂ ਚਾਹ ਹਾਂ ਬਸ ਠੀਕ ਹੈ ਚੰਗਾ ਮੈਂ ਤਾਂ ਚੰਗਾ ਭਾਈ ਤੇਰੀ ਜ਼ਿੰਮੇਵਾਰੀ ਹੈ ਨਾ ਭਣ ਕਿਉਂ ਦੀ ਵਾਰੀ ਮੇਰੀ ਮੈਂ ਜੋ ਤੇਰੀ ਉਹ ਐ ਕਾਰ ਉਹ ਤੇਰੀ ਮਾਈ ਕੱਟੀ ਨਾ ਪਛਿੱਟਿਆ ਰਹੋਗੇ ਕਿ ਨਾ ਚੱਲ ਜੀ ਭਰਾ ਬੁੱਤ ਬੈਠੋ ਤੁਸੀਂ ਮਮਾ ਬੈਠੋ ਯਾਰ ਮੈਂ ਤਾਂ ਰੋਟੀ ਵਾਸਤੇ ਰੋਟੀ ਤਿਆਰ ਕਰੀ ਜਾਂਦਾ ਰੋਟੀ ਤੇ ਭਾਂਡੇ ਕਾ ਹਮੇ ਮੋਤ ਚਲਾ ਰੱਖੀਏ ਤੇ ਮੈਨੂੰ ਵੀ ਕੰਮ ਹੈ ਤੁਹਾਡਾ ਪੁੱਛਾ ਜੀ ਚੱਟ ਯਾ ਰੋਟੀ ਦਾ ਖਾ ਕੇ ਜਾਂਦਾ ਔਰ ਰੋਟੀ ਰੋਟੀ ਆ ਉਹ ਪਾਸੇ ਉੱਤੇ ਜਾਣਾ ਮੈਂ ਕਰ ਤੂੰ ਮਾਮਾ ਦਾ ਸਹਾਰੂ ਕੇ ਦਵਾਉ ਜੀ ਮੇਰਾ ਨਾ ਮੋਟਰਸਾਈਕਲ ਲੈ ਜਾ ਮੈਂ ਲੈਦਾ ਪਰਸ ਨੂੰ ਆ ਜੀ ਨਾ ਮੈਂ ਵਿੜਿਆ ਵਾਂ ਇਹਨਾਂ ਮਾਤੋ ਚੜਾਏ ਕਰ ਲੈ ਹਾਂ ਚੱਲ ਮਿਲਿਆ ਵਾਂ ਕਿ ਲੈ ਆਪਣਾ ਪਸਾ ਇੱਟੇ ਬਸ ਤੇ ਆ ਜਾ ਫਾਕ ਕੋਈ ਕਰੂ ਲੈ ਜਾ ਠੀਕ ਹੈ ਫਿਰ ਮਾਂ ਪਰ ਤੂੰ ਰੋਟੀ ਤੇ ਖਾ ਕੇ ਜਾਂਦਾ ਹਾਂ ਉੱਥੇ ਖਾ ਕੇ ਮਾਮਾ ਤੂੰ ਫਿਰ ਨਾਲ ਚੱਲੇਗਾ ਕਿਵੇਂ ਕਰੇਗਾ ਟਿੰਟ ਜਾਏਗਾ ਜਦ ਤੂੰ ਮਾਰੀਂ ਘੇੜਾ ਨਾ ਨਾ ਮਾਰੂ ਕੋਈ ਨਾ ਮਾਮਾ ਚੱਲ ਆਵੇਂ ਪਾਸੇ ਇੱਕ ਮਿੰਟ ਖੜ੍ਹ ਜਾ ਆਪਾਂ ਦੂਰੇ ਜੰਨੇ ਨਾਲ ਨਾਲੀ ਹਾਂ ਖੜ੍ਹ ਜਾ ਮਾਮਾ ਫਿਰ ਦੋ ਮਿੰਟ ਗੇੜਾ ਮਾਰਿਆ ਕਰ ਮਾਰੇ ਅਸਲਾਮ ਅਲੈਕੁਮ ਹੋਰ ਰਾਤ ਨੂੰ ਪਤੀ ਹੈ ਬਏਨ ਨੂੰ ਕੁ ਲੋ ਕਪੜੇ ਚੱਕ ਲੈਨੇ ਘੋਟਿਆਂ ਦਾ ਮੋਢੇ ਲੈ ਕੇ ਚੱਲਾਂਗੇ ਆਪਾਂ ਹੋਰ ਤਰ ਪਰਸ ਨੂੰ ਆਜੂਗਾ ਨਾਲ ਗੇੜਾ ਮਾਰ ਜੀ ਮਿਲ ਜੂ ਆਪਾਂ ਇਹਦੇ ਦੇ ਕਪੜੇ ਚੱਕ ਲੈ ਉਸਾਰੇ ਆਜੋ ਸਰੋ ਬਈ ਮੈਂ ਜਾਣਾ ਚੰਗਾ ਚੰਗਾ ਭਾਈ ਭਾਈ ਭੁੜੇ ਧਿਆਨ ਨਾਲ ਰਹੀ ਜੇ ਚੰਗਾ ਆ ਮਾ ਜੀ ਫਿਰ ਮਾਰਿਆ ਗੇੜਾ ਚੰਗਾ ਹਾਂ ਲੈ ਬਈ ਚਲੀਏ ਸੀ ਵੀ ਹਾਂ ਭਾਈ ਹਾਂ ਚੰਗਾ ਮਾਤਾ ਫੇਰਾ ਚੰਗਾ ਭਾਈ ਜਿਆ ਜੀ ਆਜੋ ਪਰਸੋਂ ਕੋਈ ਨਾ ਮਾਰਾਂਗੇ ਸਿਗਰਟ ਦਾ ਲੈ ਲੈ ਉਹ ਨਲੇ ਦੇ ਕੱਪੜੇ ਜਿਹੜਾ ਕੋਈ ਨਾ ਬਾਈ ਕੋਈ ਹੈ ਚੰਗਾ ਕੋਠਾ ਚੰਗਾ ਭਾਈ ਹਾਂ ਠੀਕ ਹੈ ਜਾਓ ਚੰਗਾ ਜੀ ਠੀਕ ਹੈ ਬੇਟਾ ਚੰਗਾ ਬੈਠ ਬਾਈ ਕੁੜੀਏ ਕੋਰਨਰ ਅਹੀਂ ਭਾਈ ਹੁਣ ਨਾ ਲੜੀ ਕਿਤੇ ਲੜ ਕੇ ਵੀ ਨਾ ਕੋਈ ਨਾ ਬੋਲੀ ਨਾ ਚੁੱਪ ਕਰ ਦੇ ਚੰਗਾ ਹੁੰਦਾ ਸਾਰਾ ਕੁਛ ਹਾਂ ਦੋਰਨਾ ਜਾਇਓ ਜੀ ਆ ਕੋਈ ਨਾ ਕੋਈ ਚੰਗਾ ਮਾਤਾ ਚੰਗਾ ਭਾਈ ਚੰਗਾ ਭਾਈ ਕਰਨਾ ਹੋਰ ਚੱਲ ਭਾਈ ਮੇਰੀ ਵੀ ਗਲਤੀ ਹੋਤੀ ਭਾਈ ਗਲਤੀ ਤਾਂ ਹੈਗੀ ਉੱਤੇ ਐਨਾ ਜੇ ਘਰੇ ਵਠੜੀ ਰੱਖੀ ਨਹੀਂ ਆਉਦਾ ਘਰ ਬਸਦਾ ਵਸਦਾ ਜਾ ਸਕਦਾ ਤੁਸੀਂ ਆਪਦੇ ਘਰੇ ਬਸੋ ਉਹ ਆਪਦੇ ਘਰੇ ਬਸੂਗੀ ਭਾਈ ਹੋਰ ਤਾਂ ਹੀ ਬਸਦਾ ਵਾ ਘਰ ਬਸਦਾ ਵਸ ਜਾਣਾ ਹੁੰਦਾ ਕੋਈ ਨਾ ਖੋਣ ਖਾਨ ਤੇ ਹੁਣ ਕੁਝ ਕਰੀ ਨਹੀਂ ਨਾ ਹੁਣ ਮੈਂ ਤਾਂ ਕੰਮ ਪੈਣੀਆਂ ਹਾਂ ਹਾਂਜੀ ਦੋਸਤੋ ਇਹ ਕਹਾਣੀ ਸੀ ਮਾਂ ਪੁੱਤ ਤੇ ਧੀ ਦੀ ਦੇਖੋ ਮਾਂ ਮਾਂ ਆਪਣੇ ਪੋਤਾਂ ਤੇ ਧੀਆਂ ਦਾ ਕਿਵੇਂ ਘਰ ਪਟਦੀਆਂ ਨੇ ਹਣਾ ਕਿਉਂਕਿ ਮਾਰੀ ਮਾਰੀ ਗੱਲ ਤੇ ਅਪਾ ਚੀਕ ਜੰਗਾਰਾ ਕਰੀ ਜਾਵਾਂਗੇ ਤਾਂ ਘਰ ਬਰਬਾਦ ਹੋ ਜਾਂਦਾ لیکن ਇਹ ਕਿਹ ਗੱਲਾਂ ਆਪਦੀਆਂ ਧੀਆਂ ਨੂੰ ਮਤਲਬ ਨਹੀਂ ਕਰਨੀਆਂ ਜਿਹਨੀਆਂ ਆਪਦੀਆਂ ਮਾਵਾਵਾਂ ਦਾ ਹਨ ਕਿ ਮਾੜੀ ਮਾੜੀ ਗੱਲ ਜੇ ਆਪਾਂ ਕਰਾਂਗੇ ਤਾਂ ਘਰ ਖਰਾਬ ਹੋ ਜਾਂਦਾ ਆ। ਆਪਦੇ ਪੁੱਤ ਤੇ ਧੀਆਂ ਦੇ ਅੰਥਾਈ ਮਾਵਾ ਮਾਵਾ ਕਰ ਬਟੂਏ ਦੀ ਮਾੜੀ ਮਾੜੀ ਗੱਲਾਂ ਕਰ ਘਰ ਬਰਬਾਦ ਹੋ ਜਾਂਦੇ ਨੇ। ਇਹ ਵੀਡੀਓ ਵਧੀਆ ਲੱਗੀ ਤਾਂ ਹਨ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਇਹ। ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਦੋਸਤ।